ਮਾਮਲਾ ਅੰਮ੍ਰਿਤਸਰ ਦੇ ਜ਼ਿਲ੍ਹਾ ਪਾਸਪੋਰਟ ਦਫ਼ਤਰ ਦੇ ਨਾਲ ਜੁੜਿਆ ਹੈ ਜਿੱਥੇ ਕਈ ਮਹੀਨਿਆਂ ਤੋਂ ਲੋਕਾਂ ਨੂੰ ਪਾਸਪੋਰਟ ਬਣਾਉਣ ਸੰਬੰਧੀ ਦਿੱਕਤਾਂ ਦੇ ਮੱਦੇ ਨਜ਼ਰ ਪਾਸਪੋਰਟ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਸਿੱਧਪੁਰ ਵੱਲੋਂ ਪਾਸਪੋਰਟ ਅਧਿਕਾਰੀ ਖਿਲਾਫ ਰੋਸ਼ ਪ੍ਰਦਰਸ਼ਨ ਕੀਤਾ ਗਿਆ ਤੁਹਾਨੂੰ ਦੱਸ ਦਈਏ ਕਿ ਇਸ ਸਬੰਧੀ ਜਾਣਕਾਰੀ ਦਿੰਦੇ ਆ ਭਾਰਤੀ ਕਿਸਾਨ ਯੂਨੀਅਨ ਸਿੱਧਪੁਰ ਦੇ ਆਗੂ ਜਗਜੀਤ ਸਿੰਘ ਅਤੇ ਪ੍ਰੇਸ਼ਾਨ ਲੋਕਾਂ ਨੇ ਦੱਸਿਆ ਕਿ ਕਈ ਮਹੀਨਿਆਂ ਤੋਂ ਪਾਸਪੋਰਟ ਦੇ ਵਿੱਚ ਨਿੱਕੀਆਂ ਨਿੱਕੀਆਂ ਕਮੀਆਂ ਨੂੰ ਲੈ ਕੇ ਫੇਰੇ ਮਾਰਨੇ ਪੈਂਦੇ ਨੇ ਅਤੇ ਜਿਸ ਕੰਮ ਲਈ ਪਾਸਪੋਰਟ ਅਧਿਕਾਰੀ ਨਾ ਨੁੱਕੜ ਕਰਕੇ ਲੋਕਾਂ ਨੂੰ ਫੇਰੇ ਪਾਉਂਦੇ ਨੇ ਏਜੰਟ ਉਸੇ ਕੰਮ ਲਈ ਪੈਸਿਆਂ ਦੀ ਮੰਗ ਕਰਕੇ ਜਲਦੀ ਕੰਮ ਕਰਵਾਉਣ ਦੀ ਗੱਲ ਆਖਦੇ ਨੇ ਜਿਸ ਨਾਲ ਪਾਸਪੋਰਟ ਅਧਿਕਾਰੀ ਅਤੇ ਏਜੰਟਾਂ ਦੀ ਮਿਲੀ ਪਹੁੰਚ ਜਗ ਜਾਹਰ ਹੋ ਰਹੀ ਹੈ ਅਤੇ ਇਸ ਸਬੰਧੀ ਪਾਸਪੋਰਟ ਅਧਿਕਾਰੀ ਦੇ ਨਾਲ ਮੀਟਿੰਗ ਤੋਂ ਬਾਅਦ ਉਨ੍ਹਾਂ ਆਸ਼ਵਾਸ਼ਣ ਦਿੱਤਾ ਕਿ ਜਲਦ ਹੀ ਇਸ ਮਾਮਲੇ ਨੂੰ ਸੁਲਝਾ ਕੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਹੱਲ ਠੇਕੜਿਆ ਜਾਵੇਗਾ। ਕਿਸਾਨ ਸਪੈਸ਼ਲ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੈਂ ਜੋਨ ਪ੍ਰਧਾਨ ਮੰਗਲ ਸਿੰਘ ਰਾਮਪੁਰਾ ਮੰਗਲ ਜੀ ਕਿੱਥੇ ਪਹੁੰਚਿਓ ਤੇ ਕੋਟਰ ਨਾ ਲੱਗਾ ਤਰਨਾ ਜਿੱਦੋਂ 3-4 ਮਹੀਨੇ ਪਹਿਲਾਂ ਅਸੀਂ ਬੱਚਿਆਂ ਦੇ ਪਾਸਪੋਰਟ ਬਣਾਣ ਦਿੱਤੇ ਸੀ ਕੋਠੇ ਫੋਟੋ ਵੀ ਲੱਤ ਗਈ ਤੇ ਜਦੋਂ ਫੇਰ ਉਸੇ ਹੀ ਗਏ ਆ ਉਹ ਆਂਦਾ ਤੁਹਾਡਾ ਪਾਸਪੋਰਟ ਇਸੇ ਗਲਤ ਆ ਪੁਰਾਣੇ ਦਫ਼ਤਰੇ ਇਸੇ ਆਏ ਆ ਅੱਜ ਤੋਂ 2 ਮਹੀਨੇ ਹੋ ਗਏ ਫੇਰੇ ਮਾਰਦਿਆਂ ਨੂੰ ਪਹਿਲਾਂ ਉਹਨਾਂ ਨੇ ਟੋਗ ਲਾਓ ਟੋਗ ਲਿਆ ਸਾਰੀ ਦਾੜੀ ਇਹਦਾ ਲੰਗੀ ਫੇਰ 15 ਦਿਨਾਂ ਬਾਅਦ ਆਏ ਆਂਦੇ ਤੁਹਾਡੇ ਘਰ ਪਾਸਪੋਰਟ ਚੱਲ ਜਾਊਗਾ ਉਦੋਂ ਬਾਅਦ ਫੇਰ ਇੱਕ ਨਹੀਂ ਆਏ ਅੱਜ ਫੇਰ ਆਏ ਆਂ ਫੇਰ ਆਂਦੇ ਲੇਨ 'ਚ ਲੱਗੋ ਫੇਰ ਲੇਨ 'ਚ ਲੱਗੇ ਆਂ ਫੇਰ ਆਂਦੇ ਤੁਹਾਡੀ ਇਨਕੁਆਰੀ ਗਲਤੀ ਆ ਹੈ ਐਸਪੀ ਸਾਹਿਬ ਦੇ ਦਫ਼ਤਰੇ ਉੱਥੇ ਗਏ ਆਂ ਉਹ ਆਂਦੇ ਅਫਸਰ ਇੱਥੇ ਸਾਡੇ ਕੋ ਨਹੀਂ ਆਈ। ਉੱਥੋਂ ਹੋ ਕੇ ਫਿਰ ਇੱਥੇ ਆਇਆ। ਫਿਰ ਆਖਿਆ ਉਹਨਾਂ ਦੇ ਘਾੜੇ ਆ ਵੀ ਸਾਨੂੰ ਆਪਣੀ ਸਮੱਸਿਆ ਦੱਸ ਲੈਣ ਦਿਓ। ਉਹ ਸਾਨੂੰ ਉੱਤੇ ਨਹੀਂ ਜਾਣ ਦਿੰਦੇ ਸਮੱਸਿਆ ਵੀ ਅਫਸਰ ਸੁਣਦਾ। ਐਡਾ ਹੰਕਾਰੀ ਆ। ਹੁਣ ਜਦੋਂ ਅਫਸਰ ਥੱਲੇ ਆਊਗਾ ਸਾਡੀ ਸਮੱਸਿਆ ਸੁਣੂਗਾ ਤੇ ਫਿਰ ਧਰਨਾ ਚੁੱਕੇ ਜਾਊਗਾ। ਮੈਂ ਅਜੀਬ ਪਪਨੇਜਾ ਸਾਡੀ ਸਿੱਧੂਪੁਰ ਦੀ ਜਥੇਬੰਦੀ ਹੈ ਮੈਂ ਆਪਣੇ ਪਿੰਡ ਦਾ ਨੰਬਰਦਾਰ ਵੀ ਹਾਂ ਭਾਈ ਸਾਹਿਬ ਪਿਛਲੇ 14 ਮਹੀਨਿਆਂ ਤੋਂ ਇਸ ਦਫਤਰ ਤੇ ਗੇੜੇ ਘੱਡ ਰਿਹਾ ਤੇ ਅੱਜ 14ਵਾਂ ਹੀ ਚੱਕਰ ਹੈ ਹਰ ਇੱਕ ਮੇਰੀ ਇਨਕੁਆਰੀ ਸਾਰਾ ਕੁਝ ਸਭ ਚੀਜ਼ ਓਕੇ ਹੈ ਅੱਜ ਵੀ ਐਪਲੀਕੇਸ਼ਨ ਲਿਖਾ ਕੇ ਲਿਆ ਆ ਆਪਣਾ ਪਿਛਲੇ 15-20 ਦਿਨ ਪਹਿਲੇ ਵੀ ਆਇਆ ਸੀਗਾ ਉਸ ਦਿਨ ਕਹਿੰਦੇ ਸਾਡਾ ਸਰਵਰ ਡਾਊਨ ਹੈ ਐਪਲੀਕੇਸ਼ਨ ਦੇ ਦਿਓ 10 ਦਿਨਾਂ ਵਿੱਚ ਪਹੁੰਚ ਜਾਏਗਾ ਕੋਈ ਨਹੀਂ ਪਹੁੰਚਿਆ ਅੱਜ ਫਿਰ ਐਪਲੀਕੇਸ਼ਨ ਲਗਾ ਕੇ ਲਿਆ ਮੈਂ ਕਿਹਾ ਵੀ ਆਰਪੀ ਸਾਹਿਬ ਨੂੰ ਮਿਲਾ ਦਿਓ ਆਰਪੀ ਸਾਹਿਬ ਕਹਿੰਦੇ ਤੁਹਾਡੀ ਤਾਂ ਹੈਗੀ ਕਲੀਅਰ ਹੈ ਪਹੁੰਚ ਜਾ ਕੇ ਕਰੇ ਉਹ ਪਹੁੰਚਦੇ ਪਹੁੰਚਦੇ ਵਿੱਚ ਹੀ ਅੱਜ 1.5 ਸਾਲ ਹੋ ਚੱਲਿਆ ਹਾਲੇ ਤੱਕ ਸਾਡਾ ਪਾਸਪੋਰਟ ਸਾਡੇ ਨੇ ਮਿਲਿਆ ਅਸੀਂ ਮੇਰਾ ਬੱਚਾ ਬਾਹਰ ਹੈ ਅਸੀਂ ਬੱਚੇ ਕੋਲ ਜਾਣਾ ਹੈ ਇਹ ਪਾਸਪੋਰਟ ਹੀ ਨਹੀਂ ਬਣਾ ਕੇ ਦੇ ਰਹੇ ਅਗਲਾ ਸਿਸਟਮ ਦਾ ਬਾਕੀ ਸਾਰੀ ਆਪਣਾ ਬਾਤ ਦਿਖਾਣੀ ਹੋਗੀ ਸਾਰੀ ਸਾਰੀ ਕਾਰਨ ਬਸ ਸਾਰਾ ਕਰਪਟ ਹੈਗਾ ਇੱਥੇ ਸਾਰਾ ਸਿਸਟਮ ਉਹ ਜਿਹੜਾ ਦੂਜਾ ਆਫਿਸ ਹੈ ਆਪਣੇ ਮਾਲਟਾਉਨ ਵਾਲਾ ਉਹਦੇ ਨਾਲ ਗਲੀ ਵਿੱਚ ਇੱਕ ਹੈਗਾ ਬੰਦਾ ਫੋਟੋ ਸ਼ੀਟ ਦਾ ਕੰਮ ਕਰਦਾ ਉਹਦੇ ਉਹ ਮਤਲਬ ਨਾ ਏਜੰਟ ਵੀ ਹੈ ਨਾ ਦਾ ਮੈਂ ਉਹਦੇ ਕੋਲ ਗਿਆ ਮੈਂ ਕਿਹਾ ਫੋਟੋ ਸੈਟ ਕਰਾਣ ਆ ਸੇ ਕਾਵੇ ਗਿਆ ਮੈਂ ਕਿਹਾ ਫੋਟੋ ਸੈਟ ਕਰੀਂ ਕਹਿੰਦੇ ਕਿਵੇਂ ਜੀ ਮੈਂ ਕਿਹਾ ਜੀ ਆ ਆਪਣਾ ਰੁੱਲਦੇ ਪਏ ਯਾਰ ਕਹਿੰਦਾ ਲੋ ਜੀ ਮੈਂ ਕਰਾ ਦੇਣਾ ਗੱਲ ਹੀ ਕੋਈ ਨਹੀਂ ਮੈਂ ਕਿਹਾ ਜੀ ਇੱਕ ਮੇਰੀ ਵਾਈਫ ਦਾ ਤੇ ਇੱਕ ਮੇਰਾ ਕਹਿੰਦਾ ਕਰਾ ਦੇਣਾ ਮੈਂ ਕਿਹਾ ਬੋਲ ਪੈਸੇ ਕਹਿੰਦਾ ਜੀ 50 5000 ਰੁਪਏ ਨਗਦ ਕੈਸ਼ ਦੇ ਦਿਓ ਮੈਂ ਆਪਣਾ ਆ ਨਹੀਂ ਲੈਣੇ ਆਪਣਾ ਨਾ ਗੂਗਲ ਪੇ ਲੈਣੇ ਨਾ ਚੈੱਕ ਲੈਣਾ ਕੈਸ਼ ਦੇ ਦਿਓ ਪੰਜਵੇਂ ਦਿਨ ਤੁਹਾਡੇ ਘਰੇ ਹੋਏਗਾ ਪਾਸਪੋਰਟ ਮੇਰਾ ਕੰਮ ਜੈਨੂਇਨ ਸੀਗਾ ਮੈਂ ਉਹਨੂੰ ਪੈਸੇ ਨਹੀਂ ਦਿੱਤੇ ਤੇ ਹਾਲੇ ਤੱਕ ਵੀ ਮੈਂ ਰੁੱਲਦਾ ਹੀ ਪਿਆ ਸਵੇਰੇ 3 ਵਜੇ ਉੱਠਿਆ ਸਾਡੇ ਆਪਣਾ 250 ਕਿਲੋਮੀਟਰ ਚੱਲ ਕੇ ਫਾਜ਼ਿਲਗਾ ਤੱਕ ਆਇਆ ਤੇ ਇੱਥੇ ਆ ਕੇ ਇਹ ਹੀ ਹਾਲਾਤ ਹੋ ਰਹੇ ਨੇ ਬਿਲਕੁਲ ਹੁਣ ਤਾਂ ਕਰੇ ਹੋਣਾ ਸੀਗਾ ਬਿਲਕੁਲ ਹੋਣਾ ਸੀਗਾ ਬਿਲਕੁਲ ਹੋਣਾ ਸੀਗਾ ਸਭ ਮਿਲੇ ਹੋਏ ਨੇ ਜੀ ਮਿਲਣ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੁੰਦਾ ਜੀ ਐਵੇਂ ਉਹ ਆਪਣਾ ਕੱਲਾ ਕਿਦੋਂ ਆਪਣਾ ਬਣਾ ਕੇ ਦੇ ਦੇਗਾ ਕਰੋ ਥੋੜਾ ਨਾ ਬਣਾ ਕੇ ਦੇਣਾ ਆਫਿਸ ਵੀ ਬਣ ਕੇ ਜਾਣਾ ਹੈ ਨਾ ਜੀ ਉਦੋਂ ਦਾ ਇੱਕ ਮਿੰਟੇ ਹੀ ਬਣ ਜਾ ਕੇ ਪੰਜਵੇਂ ਦਿਨ ਘਰੇ ਪਹੁੰਚ ਵੀ ਦੇਣੇ ਲੋਕਾਂ ਦੇ ਪੈਸੇ ਲੈ ਕੇ ਸਰ ਜੋ ਅੱਜ ਕਿਸਾਨੋ ਨੇ ਬਾਹਰ ਪ੍ਰੋਟੈਸਟ ਕੀਤਾ ਹੈ ਕਿਆ ਕਾਰਨ ਹੈ उनका एक दो पेंडिंग केस था तो वो जल्दी आना चाह रहे थे लाइन को लाइन को बाईपास करके तो हमने कहा कि आप अपने केसेस भेज दें क्योंकि सिस्टम से लाइन से सब नंबर लग रहे हैं तो उसमें फिर बेसिकली इतने में बिना पेशेंस के उन्होंने धरने लगा दिए उनके केसेस सॉल्व हो गए हैं सॉर्ट आउट हो गए वो सारे इशूज़ दे आर हैप्पी उनके जितने भी केसेस हैं हमने सारे जितने भी ग्रेवेंसी है सारे तो सोल्व कर दिए काफ़ी डिपार्टमेंट के अकॉर्डिंग प्रोटोकॉल जो है उसके साथ जो अपॉइंटमेंट के जरिए चलता है काम तो कहीं ना कहीं इसमें दिक्कत आती होगी तो नहीं एक दो हमारे दो चल रहे हैं तो हमने ओपन हाउस कर रखे कि कोई बिना अपॉइंटमेंट भी आ सकता है तो अब तो वो तो है ही और एक है जो अपॉइंटमेंट से आते हैं तो अब जो अपॉइंटमेंट वाले लोग आते हैं उनको प्रायोरिटी चाहिए होती है हर जगह बिकॉज वो लेके आए गए सिस्टम से तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है तो ये उसी का था बिकॉज उनके पास कोई अपॉइंटमेंट नहीं था तो वो चाह रहे थे हमारे केसेस पहले हो और जो दूसरे हैं बेसिकली पुराने वा, जो अपॉइंटमेंट वाले हैं वो जाते हैं हमें प्रायोरिटी मिले तो इट वॉज समथिंग जो दोनों के बीच हमने सॉर्ट आउट कर दिया बैठ के बातों को दो महीने पुराने है हमारे तभी नेपाल में दो महीने पुराने हाँ तो उनका उनके में इश्यूज थे तो हमने सॉर्ट आउट कर लिए वो सारे बैठ के अब उनके कोई ना कोई डॉक्यूमेंट शॉर्टेज था जो भी था जो इंक्वायरियाँ गई हुई हैं जैसे एक केस में पुलिस के पास उनका जवाब पेंडिंग था एक में मैंने ओवर रूल किया है केस में जिसमें जब पुलिस जवाब ही नहीं दे रही थी ठीक है तो अब जहाँ पे पुलिस के पास पेंडिंग है या किसी और एजेंसी के पास कोई कागज़ पेंडिंग है तो जब तक हमें जवाब नहीं आता तो हम उसमें कुछ कर नहीं सकते तो हमने लोगों का यह एलिगेशन की काफ़ी टाइम से चक्कर लगा रहे हैं इस तरह का हाँ तो, तो हाँ तो, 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 तो अगर आपके पास कोई डॉक्यूमेंट नहीं है आपका अगर कहीं हमने भेजा हुआ है कि भाई किसी का जवाब नहीं आया किसी का किसी एजेंसी का तो हमें उसका तो वेट करना पड़ेगा ना हम लोग तो भी अच्छी बार हो जाता है अच्छे छुट्टी आ जाती है सरकारी तो उसमें जो अपॉइंटमेंट होती है वो जो लोग आते हैं उनको बहुत दिक्कत का सामना करना पड़ता है वो पासपोर्ट के ऑफिस की तरफ से कोई सहूलत उनके लिए तो आपने को बना रखा कुछ? किस चीज के लिए तो उनको हम करते हैं। हम फिर उन्हें से को बुलाते हैं, ये करते हैं। उन्हें पहले बता दिया जाता है तो अगर एकदम आती है जैसे लास्ट ईयर आई थी एक तो हमने फिर उनकी सारी रिशेड्यूल कर दी थी सैटरडे को तो वो हम लोग रिशेड्यूल करते हैं तो उनका नुकसान नहीं होने देते तो वो उस तरीके से चलता है पूरा करते हैं अमृतसर तो सुनील खोसला दी रिपोर्ट